ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸੋਨੂ ਨਾਲ ਗੱਲਬਾਤ ਕਰਾਵਾਂਗੇ ਤੇ ਅੱਜ ਚੰਗੇ ਟੌਪ ਦੇ ਨਗੀਨੇ ਲੈ ਕੇ ਆਏ ਤਿੰਨ ਚਾਰ, ਗੱਲਬਾਤ ਕਰਾਵਾਂਗੇ। ਆਜੋ ਬਾਈ ਜੀ ਸੋਨੂ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ੍ਰੀ ਅਕਾਲ ਜੀ ਬੂਟੇ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਵਧੀਆ।
ਤੇ ਨਾਮ ਐਡਰੈਸ ਬੋਲੋ ਜੀ।
ਨਾਮ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਵੀਰੇ, ਨੰਬਰ ਬੋਲ ਦਿਓ।
ਤੇ ਮੋਬਾਈਲ ਨੰਬਰ ਹੈਗਾ ਆਪਣਾ 8699099728।
8699099728। ਤੇ ਸੋਨੂ, ਜਿਹੜੇ ਆਪਾਂ ਪਹਿਲਾਂ ਤੇਰੀਆਂ ਵੀਡੀਓ ਪਾਉਣੇ, ਚੰਗਾ ਰਿਸਪੌਂਸ ਮਿਲਦਾਗਾ?
ਬਹੁਤ ਵਧੀਆ ਹੁੰਦਾ ਵੀਰੇ।
ਓਕੇ ਵੀਰੇ, ਓਕੇ ਵੀਰੇ। ਤੇ ਅੱਜ ਆਪਾਂ ਚਾਰ ਦਿਖਾਉਣੀਆਂ
ਅੱਜ ਆਪਣੇ ਕੋਲ ਮੰਨ ਕੇ ਚੱਲ ਬਈ ਇੱਕ ਤਾਂ ਬੱਚਾ ਸਿੱਟ ਗਈ ਗਾਂ ਕੀ, ਚਾਰ ਗੱਭਣਾਂ ਵਹਿੜਾਂ ਗੀਆਂ, ਤਿੰਨ ਫਾਰਮ ਚੋਂ ਲਈਆਂ, ਇੱਕ ਹੀ ਘਰੋਂ।
ਓਕੇ। ਉਹ ਇੱਕ ਤਾਂ ਜਿਹੜੀ ਆਪਾਂ ਉਹਦੇ ਉਹ ਪਾਈ ਸੀ, ਹੁਣ ਤਿਆਰ ਹੋ ਗਈ ਹਨਾ?
ਉਹ ਤਿਆਰ ਹੋ ਗਈ, ਹਜੇ ਵੀ ਸੂਪੂ 4-5 ਉਦੋਂ ਹੀ ਪਾਤੀ ਸੀ।
ਉਹ ਤਿਆਰੀ ਚ ਹੋ ਗਈ। ਹਾਂ, ਉਹ ਤਾਂ ਉਹੀ ਪਾਤੀ ਸੀ ਉਹਦੇ ਆਪਾਂ। ਹਾਂ, ਤੇ ਹਜੇ ਵੀ ਜੇ ਨਾ ਵਿਕੀ ਤੇ ਆਪਾਂ ਸੂਈ ਵੀ ਦੀ ਵੀ ਵੀਡੀਓ ਇਹਦੀ ਪਾਉਣੀ ਆ।
ਪਾਉਣੀ ਹੈ ਜ਼ਰੂਰ ਪਾਉਣੀ
ਤੇ ਸੋਨੂੰ ਪਹਿਲੇ ਨੰਬਰ ਆਈ ਆਪਾਂ ਜਿਹੜੀ ਜਰਸੀ ਦੀ ਗੱਲ ਕਰ ਲਈਏ, ਕੀ ਕੀ ਚੀਜ਼ ਆ ਵੀਰੇ?
ਜਰਸੀ ਬਈ ਇਹ ਮੰਨ ਕੇ ਚੱਲ ਨਾ ਫਾਰਮ ਦੇ ਵਿੱਚੋਂ ਹੀ ਲਈ ਆਪਾਂ, ਆਪਣੇ ਕੋਲੇ ਪਿਛਲੇ ਸਾਲ ਦੀ ਵੀਡੀਓ ਵੀ ਹੈਗੀ ਆ, ਉਹ ਆਪਾਂ ਦਿਖਾ ਵੀ ਦਿੰਦੇ ਆ ਪਹਿਲਾਂ।
ਫਾਰਮ ਦੇ ਵਿੱਚੋਂ ਲਈ ਆ। ਓਕੇ ਓਕੇ, ਦਿਖਾ ਦਿਓ, ਇਹਦੇ ਵਿੱਚ ਦਿਖਾ ਦਿਓ।
1 ਤਰੀਕ ਨੂੰ ਦਿਨ ਪੂਰੇ ਇਹਦੇ ਬਈ।
ਦਿਨ ਪੂਰੇ ਆ।
ਆਹ ਦੇਖੋ ਪਿਛਲੇ ਸਾਲ ਦੀ ਵੀਡੀਓ ਦੀ ਬਈ, ਇਹ ਇੰਨਾ ਲੇਵਾ ਤਿਆਰ ਕਰਦੀ ਹੈ ਗਾਂ।
ਇਹ ਆ ਦੇਖੋ ਜੀ।
ਆਹ ਤਾਂ ਕੁਝ ਵੀ ਨਹੀਂ, ਇੱਥੇ ਵੀ ਕੱਚੀ ਹੈ ਹਜੇ 10 ਦਿਨ ਦੀ।
ਓਕੇ ਵੀਰੇ,
ਇਹ ਤੋਂ ਵੀ ਦੁੱਗਣਾ ਲੇਵਾ ਤਿਆਰ ਕਰਨਾ ਬੈੜ ਨੇ।
ਠੀਕ ਹੈ ਜੀ।
ਫਾਰਮ ਦੇ ਵਿੱਚੋਂ ਲਈ ਆ, ਕੋਈ ਐਵੇਂ ਘਰੋਲੇ ਬੈੜ ਨਹੀਂ ਹੈਗੀ।
ਓਕੇ ਵੀਰੇ, ਬਸ ਠੀਕ ਆ ਵੀਰੇ। ਤੇ ਆ ਤੁਹਾਨੂੰ ਵੀਡੀਓ ਵੀ ਦਿਖਾਤੀ ਹੈ। ਤੇ ਕਿੰਨੇ ਦਿਨ ਕੱਟੂਗੀ ਤੁਹਾਨੂੰ?
1 ਤਰੀਕ ਨੂੰ ਦਿਨ ਪੂਰੇ ਆ ਬਈ ਬੂਟੇ, ਮੰਨ ਕੇ ਚੱਲ ਅੱਜ 18 ਹੋਈ ਆ, 12 ਦਿਨ ਤਾਂ ਆਹੀ ਪਏ।
1 ਤਰੀਕ ਨੂੰ ਓਕੇ, 1 ਤਰੀਕ ਨੂੰ ਦਿਨ ਪੂਰੇ। ਤੇ ਕਿੰਨਾ ਹੁਣ ਸੂਆ ਕਿਹੜਾ ਦਾ?
ਸੂਆ ਬਾਈ ਜਿਹਨਾਂ ਤੋਂ ਲਈ ਆ ਉਹਨਾਂ ਨੇ ਤਾਂ ਆਪਾਂ ਨੂੰ ਦੂਜਾ ਕਿਹਾ, ਆਪਾਂ ਤੀਜਾ ਕਹਿ ਕੇ ਦਿੱਤਾ।
ਤੀਜਾ ਕਹਿ ਕੇ ਦੇਣੀ ਆ।
ਹਾਂ,
ਤੇ ਦੂਜੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਦੂਜੇ ਸੂਏ ਬਾਈ ਇਹਨੇ ਦਿੱਤਾ 32-33 ਲੀਟਰ ਦੁੱਧ।
32 ਤੇ ਐਤਕੀ ਕਿੰਨਾ ਕੱਢ ਦੂ ਤੁਹਾਨੂੰ ਤੇਰੇ ਹਿਸਾਬ ਨਾਲ?
ਇਸ ਵਾਰੀ ਫਿਰ ਸਾਨੂੰ ਦੱਸਣ ਦੀ ਲੋੜ ਹੀ ਨਹੀਂ, ਤੇ ਮੌਸਮ ਚੰਗਾ ਆ ਗਿਆ ਨਾ।
ਕੱਢ ਲਾ, ਤੋਰ ਕੇ ਦਿਖਾ ਦਈਏ। ਓਕੇ ਓਕੇ।
ਹੁਣ ਮੰਨ ਕੇ ਚੱਲ ਦੁੱਧ ਨੂੰ ਬਾਹਲਾ ਢਿੱਲਾ 32-33 ਕਿਲੋ ਦਾ ਖੁੱਲੇ ਦੇਣਾ ਚਾਹੀਦਾ।
ਤੇ ਹਜੇ ਤਾਂ ਆਹ ਦੇਖੋ ਮਾੜਾ ਜਿਹਾ ਰੋਕ ਲਈ, ਬਾਲ ਢਿੱਲਾਂ ਹੀ ਬਾਹਲੀਆਂ ਪੰਗਾਂ ਇਹਦੀਆਂ। ਤੇ ਆਪ ਪਤਾ ਤੈਨੂੰ ਕਿਹੜੇ ਸੀਮਨ ਦੀ ਇਹ, ਅੱਗੇ ਕਿਹੜਾ?
ਬਾਈ 50 062 ਦੀ ਖੁਦ ਆ, ਅੱਗੇ ਇਹਨੂੰ 66 ਸੀਮਨ ਲੱਗਿਆ। ਜੇ ਕੋਈ ਮੇਰਾ ਵੀਰ ਖਰੀਦਦਾ ਉਹ ਆਪਾਂ ਸਾਰੀ ਜਾਣਕਾਰੀ ਲੈ ਕੇ ਦਿੰਦੇ ਬਾਹਰ।
ਆਹ ਦੇਖੋ ਫੇਰ, ਠੀਕ ਆ, ਫੇਰ ਦਿਖਾ ਦੇ, ਪੀ ਲੈਣ ਦੇ ਪਾਣੀ ਕੋਈ। ਤੇ ਸੋਨੂੰ ਜਿਹਨੂੰ ਜਰਸੀ ਕਹਿੰਦੇ ਉਹ ਜਰਸੀ ਹੈਗੀ ਆ ਹਨਾ?
ਉਹ ਜਰਸੀ ਆ ਵੀ ਪੰਜਾਬ ਵਾਲੀ।
ਉਹ ਜਰਸੀ ਆ ਜੇ ਆਪਾਂ ਕਹਿ ਦਈਏ। ਆਹ ਦੇਖੋ ਫੇਸ ਦੇਖੋ ਤੁਸੀਂ, ਭਾਵੇਂ ਦੀ ਕੌਲੀ 'ਚ ਪਾਣੀ ਪਿਆਈ ਚੱਲਿਓ ਹਨਾ।
ਹਾਂਜੀ ਬਾਈ,
ਆਹ ਦੇਖੋ ਮੱਥੇ ਤੇ, ਜਿਹਨੂੰ ਆਪਾਂ ਊਂ ਹੀ ਕਹਿੰਦੇ ਨਾ ਸੈਂਪਲ ਜੇ ਮੱਥੇ ਨੂੰ ਵੀ ਮੱਥੇ 'ਚ ਟੋਆ ਹੈਗਾ, ਟੋਆ ਤਾਂ ਇਹਦੇ ਹੈਗਾ।
ਬਾਕੀ ਲੈ ਸਕੂਲ ਦੇ ਬਾਈ ਲੈ,
ਓਕੇ, ਆਹ ਦੇਖੋ ਕੰਨ ਦੇਖੋ, ਛੋਟਾ ਛੋਟਾ ਕੰਨ ਆ ਚਾਰ ਚਾਰ ਉਂਗਲਾਂ ਦਾ, ਤੇ ਟੈਗ ਵੀ ਹੈਗਾ। ਬਾਕੀ ਦਾ ਰਿਕਾਰਡ ਵੀ ਬਾਈ ਤੁਹਾਨੂੰ ਇਹਦਾ।
ਬਾਕੀ ਸਕੂਲ ਸਕੂਲ ਬਹੁਤ ਚੰਗਾ ਦੇਖ ਬਈ, ਲੈ ਦੱਸਣ ਦੀ ਲੋੜ ਨਹੀਂ।
ਆਹ ਦੇਖੋ ਸਲੀਨ ਵਰਗੀ ਪਈ ਹੈ ਨਾ, ਰਜਾਈ ਵਰਗੀ ਜੇ ਕਹਿ ਦਈਏ ਆਪਾਂ।
ਬਾਕੀ ਬਈ ਕੱਦ ਫੁੱਲ ਆ ਲੈ, ਨਹੀਂ ਆਮ ਜਰਸੀਆਂ ਛੋਟੀਆਂ ਹੁੰਦੀਆਂ ਨੇ।
ਓਕੇ ਓਕੇ ਓਕੇ, ਤੋਰੋ ਵੀਰੇ।
ਤੋਰ ਦੇ ਪਾਣੀ ਉਹ ਫਾਰਮ ਨਾ ਫਿਰ ਪਸ਼ੂ ਬਈ ਆਏ ਆ ਬੂਟੇ ਚੱਕਰ ਕੇ ਪਾਣੀ ਇਹਨਾਂ ਨੇ ਆਪਦੀ ਸਮਝ ਨਾਲ ਪੀਣਾ।
ਵਿਚਾਰੀ ਨੂੰ ਧਿਆ ਥੋੜੀ ਧਿਆਈ ਸੀਗੀ ਹਨਾ। ਓਕੇ ਓਕੇ, ਆਹ ਦੇਖੋ ਵੀਰੋ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਤੇ ਬਾਕੀ ਦਾ ਲੰਮਾਈ ਲਮੂਈ ਬਹੁਤ ਜ਼ਿਆਦਾ ਆ ਹਨਾ।
ਬਹੁਤ ਜ਼ਿਆਦੇ ਬਈ, ਬਹੁਤ ਜ਼ਿਆਦਾ
ਤੇ ਇੱਕ ਹੋਰ ਆ ਹਨਾ ਤੁਹਾਨੂੰ, ਦੁੱਧ ਵੀ ਪਲੱਸ ਫੈਟ ਵਾਲਾ ਪਾਊਗੀ ਹਨਾ ਇਹ ਕੋਈ।
ਪੂਰਾ ਬਈ ਪੂਰਾ, ਦੱਸਣ ਦੀ ਲੋੜ ਹੀ ਨਹੀਂ।
ਹਾਂ ਓਕੇ ਓਕੇ।
ਬਾਕੀ ਹਾਈਟ ਫੁੱਟ ਦੇਖ ਲਾ ਕਿਸੇ ਪਾਸੇ ਪੂਰੀ ਬਈ ਲੈ, ਫਿਟਿੰਗ ਫੁਟਿੰਗ ਪੂਰੀ ਆ ਲਈ ਬਈ।
ਤੇ ਲੇਵੇ ਚ ਢਿੱਲਾ ਢੁੱਲਾ ਦੇਖੋ ਪਈਆਂ। ਓਕੇ ਠੀਕ ਆ ਵੀਰੇ। ਓਕੇ, ਆਹ ਦੇਖੋ ਜੀ, ਕਰੋ ਚੈੱਕ ਕਰੋ, ਕੁਆਲਿਟੀ ਪੂਰੀ ਵਧੀਆ। ਤੇ ਮਿਲਕ ਵੇਨ ਦਿਖਾ ਦਈਏ, ਰੋਕ ਲਈ ਮਾੜੀ ਜੀ। ਆਹ ਦੇਖੋ ਜੀ, ਰੱਸਾ ਪਿਆ ਭਰ ਕੇ ਆਉਂਦੀ ਆ ਨਾ ਤੁਹਾਨੂੰ।
ਪੂਰੀ ਬਈ ਪੂਰੀ।
ਤੇ ਲੈ ਚੱਲੋ ਤੋਰ।
ਬਾਕੀ ਥਣ ਥੁਣ ਬਹੁਤ ਚੰਗਾ।
ਓਕੇ ਵੀਰੇ, ਓਕੇ ਓਕੇ। ਚਲੋ ਜੀ, ਕੁਆਲਿਟੀ ਪੂਰੀ ਚੰਗੀ। ਬਾਕੀ ਦੀ ਗੱਲ ਦੁੱਧ ਇਹਨੇ ਦੇ ਦੇਣਾਗਾ ਤੇ ਹਜੇ ਲੇਵੇ ਚ ਬਲ ਢਿੱਲਾਂ ਬਹੁਤ ਜ਼ਿਆਦੇ ਪਈਆਂ। ਆਹ ਦੇਖੋ ਜੀ।
ਬਹੁਤ ਜ਼ਿਆਦਾ ਬਈ। ਬਾਕੀ ਥਣਾਂ ਦਾ ਗੈਪ ਦੇਖ, ਬਹੁਤ ਸੋਹਣਾ ਬਈ।
ਚਾਰੇ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਚਾਰੇ ਗੁੱਠਾਂ ਤੇ ਲੱਗੇ ਪਏ ਹਨਾ।
ਪੂਰੇ ਬਈ, ਜਿੱਦੇ ਤਿਆਰ ਹੋ ਗਈ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਤੋਂ ਬਈ।
ਓਕੇ ਓਕੇ, ਠੀਕ ਹੈ ਵੀਰੇ, ਠੀਕ। ਆਹ ਦੇਖੋ ਜੀ, ਤੇ ਤੁਹਾਨੂੰ ਫਿਰ ਇਹਦਾ ਡਿਮਾਂਡ ਫੋਨ ਤੇ ਜਾਇਜ਼ ਹੋਊ, ਬੰਨੋ ਫਿਰ।
ਫੋਨ ਤੇ ਹੋ ਜੂ ਬਈ ਬੂਟੇ। ਜਾਇਜ਼। ਤੇ ਜਦੋਂ ਤਿਆਰ ਹੋ ਗਈ ਬਈ ਤੈਨੂੰ ਦੱਸਣ ਦੀ ਲੋੜ ਨਹੀਂ ਕਿੰਨੇ ਕੁ ਪੈਸਿਆਂ ਦੀ ਆ।
ਆਹ ਦੇਖੋ, ਲੈ ਚੱਲ ਵੀਰੇ ਕਿੱਲੇ ਤੇ ਬੰਨ।
ਬੰਦ ਦੇ।
ਆਹ ਦੇਖੋ ਜੀ,
ਜਿੱਦੇ ਤਿਆਰ ਹੋ ਗਈ ਤਾਂ ਦੱਸਣ ਦੀ ਕੋਈ ਗੱਲ ਨਹੀਂ ਵੀ ਕਿੰਨੇ ਦੀ ਵਿਕਣਾ ਇਹਨੇ।
ਆਹ ਦੇਖੋ ਜੀ, ਦਿਖਾਈ ਤੁਹਾਨੂੰ ਹੱਥ ਫੇਰ ਫੁਰ।
ਬਹੁਤ ਚੰਗਾ ਬਈ।
ਆਹ ਦੇਖੋ, ਕਰੋ ਜੀ।
ਪੂਰੀ ਪੂਰੀ ਠੰਡੀ। ਬਾਕੀ ਥਣ ਦੇਖ ਲੈ ਬਈ ਲੈ।
ਹਾਂ, ਥਣ ਗੈਪ ਤੇ ਲੱਗਿਆ ਨਾ ਚਾਰੇ।
ਬਹੁਤ ਸੋਹਣਾ ਗੈਪ ਉਹਨਾਂ ਨੂੰ।
ਓਕੇ, ਤੇ ਹੁਣ ਆਪਾਂ ਗੱਲ ਕਰ ਲਈਏ 2 ਨੰਬਰ ਵਾਲੀ ਦੀ।
ਬਈ ਫਾਰਮ 'ਚ ਇਹ ਲਈ ਆ, ਇਹ ਹੈਗੀ ਆ 40 1 28 ਦੀ।
ਹਾਂਜੀ,
ਅੱਗੇ ਸਨੋਮੈਨ ਦਾ ਲੱਗਿਆ ਹੋਇਆ ਇਹਦੇ ABS ਦਾ ਸੀਮਨ।
ਠੀਕ ਆ। ਓਕੇ ਓਕੇ
ਜੇ ਕੋਈ ਮੇਰਾ ਵੀਰ ਚੰਗਾ ਪਾਲਣ ਵਾਲਾ ਹੋਵੇ, ਮੂਹਰੇ 2 ਰੁਪਏ ਪੱਟਣੇ ਹੁਣ।
ਓਕੇ, ਚੈੱਕ ਪਾਸ ਆ ਦੁੱਧੋਂ।
3 ਮਹੀਨੇ ਦੀ ਗੱਭਣ ਆ ਪੂਰੀ। ਚੈੱਕ ਪਾਸ, ਦੁੱਧੋਂ ਡਰਾਈ ਕਰੀ ਵੀ ਆ।
ਹੁਣ ਥਣ ਤਾਂ ਹੋ ਜਾਣਗੇ ਚੈੱਕ,
ਹਾਂ, ਥਣ ਚੈੱਕ ਹੁੰਦੇ, ਦੁੱਧੋਂ ਡਰਾਈ ਹੋ ਗਈ ਜਾਣੀ ਕਿ।
ਦੁੱਧੋਂ ਡਰਾਈ ਆ, ਥਣ ਚੈੱਕ ਹੋ ਜਾਣਗੇ।
ਹਾਂ ਬਈ, ਹਾਂ ਥਣ ਚੈੱਕ ਹੋ ਜਾਂਦੇ, ਤੋਰ ਕੇ ਦਿਖਾ ਦੇ।
ਤੋਰ ਕੇ ਦਿਖਾ ਦਿਓ ਵੀਰੇ।
ਹਾਈਟ ਦੇਖ ਲੈ ਫੁੱਲ ਆ।
ਤੇ ਕਿਹੜੇ ਸੂਏ ਵਾਸਤੇ ਗੱਭਣਾ ਹੁਣ ਇਹ?
ਇਹ ਦੂਜੇ ਸੂਏ ਸੂਣਾ ਬਈ ਇਹਨੇ। ਹਾਂ ਗੱਭਣ, ਹਾਂ।
ਗੱਭਣਾ ਦੂਜੇ ਸੂਏ ਵਾਸਤੇ। ਤੇ ਪਹਿਲੇ ਸੂਏ?
ਤੇ ਸੂਣਾ ਦੁੱਧ ਦਿੱਤਾ ਨੇ 30 ਕਿਲੋ। ਇਹਦੀ ਵੀ ਤਿਆਰੀ ਦੀ ਵੀਡੀਓ ਹੈਗੀ ਆ।
ਹਾਂ ਵੀਰੇ, ਐਵੇਂ ਨਾ ਕਿਤੇ ਐਂ ਕਹਿ ਦਿਓ ਵੀ ਊਂ ਹੀ ਕਹੀ ਜਾਂਦੇ, ਇਹ ਚੰਗੇ ਰਿਕਾਰਡ ਵਾਲੀਆਂ ਬਹਿੜਾਂ ਆਈਆਂ, ਉਸ ਹਿਸਾਬ ਨਾਲ ਜੱਜ ਕਰ ਲਿਓ ਹਨਾ। ਤੇ ਐਵੇਂ ਕਹਿ ਦਈਏ ਵੀ ਦੁੱਧ ਇਹਨਾਂ ਨੇ ਦੇ ਦੇਣਾਗਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਫੇਸ ਕਰੋ ਚੈੱਕ ਤੁਸੀਂ ਕਿੰਨਾ ਵਧੀਆ। ਇਹ ਦੁੰਨੀ ਬਾਹਲੀ ਕੁਆਲਿਟੀ ਵਾਲੀ ਇੱਕ ਫਾਰਮ ਚੋਂ ਤਾਂ ਨਹੀਂ ਲਈਆਂ ਤੁਹਾਨੂੰ ਕਿਤੇ?
ਇੱਕੇ ਫਾਰਮ 'ਚ ਹੀ ਲਈਆਂ ਬਾਈ, ਇੱਕੇ ਫਾਰਮ 'ਚ ਹੀ।
ਇੱਕੇ ਫਾਰਮ ਚੋਂ ਲਈਆਂ, ਠੀਕ ਹੈ ਜੀ।
ਆ ਰਹੀ ਵੀਡੀਓ ਇਹਦੀ ਪਿਛਲੇ ਸਾਲ ਦੀ, ਉਹ ਵੀ ਆਪਾਂ ਦਿਖਾ ਦਿੰਦੇ ਆ ਮਾੜੀ ਜਿਹੀ ਕਿਰਾ।
ਓਕੇ ਵੀਰੇ, ਦਿਖਾਣੇ ਤੋਰਾ ਤਾਰਾ ਕਰਾ ਦਈਏ ਚੈੱਕ।
ਦੇਖ ਬਈ,
ਤੇ ਚਾਪੜ ਵਰਗੀ ਪਈ ਹੈ ਜੇ ਆਪਾਂ ਗੱਲ ਕਰ ਲਈਏ ਹਨਾ।
ਜਿੱਦੇ ਤਿਆਰ ਹੋ ਗਈ ਬਈ ਲੱਖੋਂ ਬਾਹਰ ਆ ਗਈ।
ਓਕੇ ਓਕੇ, 6 ਮਹੀਨੇ ਸਾਂਭਣੀ ਆ, ਦੁੱਧ ਡਰਾਈ ਆ।
ਬਾਕੀ ਦੱਸਣ ਦੀ ਲੋੜ ਹੀ ਨਹੀਂ ਹੈ ਨਾ, 6 ਮਹੀਨੇ ਸਾਂਭਣ ਦੀ ਲੋੜ ਆ ਬਈ। ਦੁੱਧੋਂ ਡਰਾਈ ਆ।
ਓਕੇ ਓਕੇ ਓਕੇ, ਲਿਆਓ ਜੀ, ਆਹ ਕਰੋ ਜੀ ਚੈੱਕ। ਫੇਸ ਬਹੁਤ ਪਿਆਰਾ।
ਫੁੱਲ ਬਰੀਡ ਆ ਬਈ, ਦੇਖ ਲਾ।
ਬਾਕੀ ਤਾਂ ਲੇਵੇ ਤੇ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਨਾੜਾਂ ਤਾਂ ਹਨਾ।
ਪੂਰਾ ਬਈ ਪੂਰਾ।
ਠੀਕ ਆ, ਆਹ ਦੇਖੋ ਕਮਾਲ ਦੀ ਬੈੜ ਹੈਗੀ ਤੇ ਕੁਆਲਿਟੀ ਪੂਰੀ ਫੁੱਲ ਆ। ਕੱਦ ਕਾਠ ਬਹੁਤ ਵੱਡਾ, ਕੋਈ ਕਹਿਣ ਦੀ ਗੱਲ।
ਹਾਈਟ ਫੁੱਲ ਆ ਬਈ। ਹਾਂ,
ਹਾਂਜੀ ਹਾਂਜੀ, ਇੱਕ ਨੰਬਰ ਆ। ਤੇ ਤੁਹਾਨੂੰ ਇਹਦੀ ਡਿਮਾਂਡ
ਇਹਦੀ ਬਈ ਫੋਨ ਤੇ ਹੀ ਕਰ ਲਾਂਗੇ ਜਾਇਜ਼ ਹੀ ਹੋ।
ਓਕੇ ਫੋਨ ਤੇ ਕਰ ਲੈ। ਠੀਕ ਆ ਵੀਰੇ, ਠੀਕ ਆ।
ਅੱਜ ਦੀ ਘੜੀ ਜਾਇਜ਼ ਹੀ ਆ, ਕੱਲ ਨੂੰ ਤਿਆਰ ਹੋ ਕੇ ਪਤਾ ਹੀ ਆ ਤੁਹਾਨੂੰ।
ਤੇ ਜਿਹੜਾ ਮਰਜ਼ੀ ਵੀਰ ਆ ਕੇ ਥਣ ਪਾਸ ਹੋ ਜਾਣਗੇ ਤੇ ਚੈੱਕ ਕਰਾ ਕੇ ਲੈ ਜੇ ਹਨਾ।
ਚੈੱਕ ਕਰਾ ਕੇ ਲਿਜਾ ਸਕਦਾ ਬਈ।
ਓਕੇ ਵੀਰੇ, ਦਿਖਾ ਦਿਓ ਜੀ, ਦਿਖਾ ਦਿਓ, ਦਿਖਾਓ।
ਇਹਦੀ ਵੀਡੀਓ ਵੀ ਦਿਖਾ ਦਿੰਦੇ ਆਪਾਂ ਬਈ।
ਤਿਆਰ ਦੀ ਹੈ ਵੀਡੀਓ ਜੀ?
ਬਈ ਤਿਆਰੀ ਦੀ ਆ, 10 ਦਿਨ ਪਹਿਲਾਂ ਦੀ ਆ ਸੂਣ ਤੋਂ।
ਓਕੇ, ਰਿਕਾਰਡ ਤੇ ਦਿੰਦਾ ਅਗਲਾ।
ਬਈ ਸਾਰਾ ਫਾਰਮ ਦੇ ਵਿੱਚ ਜਿਹੜੀ ਵੀ ਗਾਂ ਲਾਵਾਂਗੇ ਉਹਦਾ ਸਾਰਾ ਰਿਕਾਰਡ ਮਿਲੂਗਾ।
ਓਕੇ ਵੀਰੇ, ਆਹ ਦੇਖੋ ਜੀ, ਬੈਡ ਦੀ ਦੇਖੋ ਪਹਿਲਣ ਦੀ।
ਹਾਂਜੀ,
ਹਾਂਜੀ, ਓਕੇ ਓਕੇ,
ਅਸਮਾਰ ਕੇ ਦੇਖ ਲਈ ਵੀ ਲੇਵਾ ਲੂਵਾ ਸਾਰਾ ਵਿੱਚ ਆਊਗਾ।
ਲੇਵਾ ਦਿਖਾਓ ਮਾੜਾ,
ਆ ਪਿੱਛੇ ਵੀ ਦਿਸੂਗੀ ਤੁਹਾਨੂੰ ਸਾਰਾ।
ਕਰੋ ਜੀ ਚੈੱਕ।
ਆਹ ਦੇਖੋ ਜੀ, ਇਹ ਲੇਵਾ ਆਪਾਂ ਤੁਹਾਨੂੰ ਹੁਣ ਦੇਖੋ, ਆਹ ਦੇਖੋ ਤਿਆਰੀ ਚ।
ਆ ਸਮਾਰ ਕੇ ਦੇਖ।
ਓਕੇ ਵੀਰੇ, ਓਕੇ ਦੀਂਦੀ ਆ, ਪੂਰੀ ਤਿਆਰੀ ਚ ਆ ਬੈੜ। ਤੇ ਹੁਣ ਤੁਹਾਨੂੰ ਆਪਾਂ 3 ਨੰਬਰ ਵਾਲੀ ਦੀ ਗੱਲ ਕਰ ਲਈਏ, ਵੱਡੇ ਕੱਦ ਕਾਠ ਵਾਲੀ ਦੀ।
ਬੂਟੇ ਬਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਆ।
ਹਾਂ, ਦੁੱਧ ਬਈ ਸੇਵਾ ਦੇ ਸਿਰ ਤੇ ਹਨਾ, ਜਿਹੜੇ ਫਾਰਮ 'ਚ ਲਈ ਆ ਉਹ ਕਹਿੰਦੇ ਆਪਣਾ 38 ਲੀਟਰ ਚੋਇਆ ਵਾ, ਯਾਨੀ ਕਿ ਆਪਾਂ ਜਿਹੜਾ ਮੇਰਾ ਭਰਾ ਲੈਂਦਾ ਆਪਾਂ 34-35 ਕਿਲੋ ਕਹਿ ਕੇ ਦੇਵਾਂਗੇ।
ਕਿੰਨਾ ਦੁੱਧ ਕੱਢ ਦੂਗੀ? ਠੀਕ ਆ, ਅਣਦਾਈ ਆ। ਖੋਲ ਲਓ, ਤੋਰ ਕੇ ਦਿਖਾ ਦਈਏ।
ਚਲਾ ਕੇ।
ਇੱਕ ਨੰਬਰ ਬੈੜ ਹੈਗੀ। ਤੇ ਬਾਕੀ ਦਾ ਲੇਵੇ ਤੇ ਨਾੜਾ ਵਗੈਰਾ ਦੇਖੋ। ਤੇ ਆਹ ਦੇਖੋ ਜੀ, ਕਮਾਲ ਦੀ ਆ ਪੂਰੀ।
ਹੈਲੋ ਹੈਲੋ,
ਬਾਕੀ ਦਾ ਕੱਦ ਕਾਠ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਪੂਰਾ ਵੱਡਾ ਕੱਦ ਕਾਠ ਆ।
ਹਾਂ ਵੀਰੇ,
ਤੇ ਫੇਸ ਕਰ ਲਓ ਚੈੱਕ, ਪੂਰਾ ਚੰਗਾ। ਆਹ ਦੇਖੋ ਜੀ, ਚਲੋ ਜੀ, ਲੈ ਆਹ ਦੇਖੋ ਜੀ, ਪੂਰਾ ਚੰਗਾ ਲੇਵਾ ਲਈ ਚਲੋ, ਲੰਮੀ ਲੈ ਜਾਓ,
ਹਾਂ ਪਿੰਡ ਵਿੱਚ ਕੀ ਆਏ ਆ ਅਸੀਂ। ਠੀਕ ਆ, ਆਪਾਂ ਘਰੇ ਇਹਨੂੰ ਮੁੜ ਕੇ ਪੁੱਛ ਲਾਂਗੇ, ਸਾਧੂ ਨੂੰ ਪੁੱਛ ਲਾਂਗੇ ਉਹਨੂੰ ਆਪ ਹੀ ਦੱਸ।
ਕਰੋ ਜੀ ਚੈੱਕ। ਕੁਆਲਿਟੀ ਪੂਰੀ ਵਧੀਆ ਹੈਗੀ ਤੇ ਲੇਵਾ ਬਹੁਤ ਜ਼ਿਆਦਾ ਤਿਆਰ ਕਰੀ ਫਿਰਦੀ ਆ। ਬਾਕੀ ਤਾਂ ਖੁੱਲੀਆਂ ਆਉਂਦੀਆਂ ਵੀਰੇ ਇਹ, ਉਸ ਹਿਸਾਬ ਨਾਲ ਜੱਜ ਕਰ ਲੈ।
ਖੁੱਲੀਆਂ ਖੁੱਲੀਆਂ ਬਈ, ਜੇ ਕੋਈ ਮੇਰਾ ਵੀਰ ਚੰਗਾ ਹੋਇਆ ਦੁੱਧ 40 ਕਿਲੋ ਮੌਜ ਨਾਲ ਚੋਊ ਬਈ, ਦੱਸਣ ਦੀ ਲੋੜ ਹੀ ਨਹੀਂ।
ਓਕੇ ਓਕੇ ਵੀਰੇ, ਦੇਊਗੀ, ਦੱਸਣ ਦੀ ਲੋੜ ਨਹੀਂ, ਚੰਗੀ ਹੈਗੀ।
ਹਜੇ ਵੀ ਇਹਨੇ ਬੂਟੇ 7-8 ਦਿਨ 5-7 ਦਿਨ ਲਈ ਜਾਣੇ ਆ ਬਈ।
ਜਿਹਨੂੰ ਪੰਡ ਵਰਗਾ ਹਵਾਨਾ ਕਹਿੰਦੇ ਆ ਨਾ, ਉਹ ਹੈਗਾ ਗਾ।
ਆਹ ਮਾੜਾ ਨੇੜ ਤੋਂ ਚੈੱਕ ਕਰਾ ਦੇ ਲੇਵੇ ਤੇ ਮਿਲਕ ਵੀ ਦੇ ਦੇ ਬਈ।
ਆਹ ਦੇਖੋ ਜੀ, ਹਾਂ ਓਕੇ ਵੀਰੇ, ਲੈ ਚੱਲੋ।
ਬਾਕੀ ਹਾਈਟ ਫੁੱਲ ਆ ਬਈ।
ਹਾਈਟ ਫੁੱਲ ਆ, ਹਾਈਟ 'ਚ ਕੋਈ ਘਾਟ ਨਹੀਂ।
ਹਾਂ
ਬਾਈ ਜਿਹੜਾ ਤੋਰੀ ਜਾਂਦਾ ਉਹਦਾ ਵੀ ਕੱਦ 6 ਫੁੱਟ ਆ ਹਨਾ, ਤੇ ਉਸ ਹਿਸਾਬ ਨਾਲ ਜੱਜ ਕਰ ਲਿਓ।
ਹਾਂ ਬਈ ਫੁੱਲ।
ਆਹ ਦੇਖੋ,
ਉਹ ਜਿਹੜੀ ਚੰਗੀ ਚੀਜ਼ ਆ ਬੂਟੇ ਵੀ ਦੱਸਣ ਦੀ ਲੋੜ ਹੀ ਨਹੀਂ ਉਹਨੂੰ ਕੀ ਚੀਜ਼ ਆ ਨਾ
ਓਕੇ ਵੀਰੇ ਓਕੇ। ਆਹ ਦੇਖੋ, ਤੇ ਬਾਕੀ ਦਾ ਦੋ ਬੈੜਾਂ ਜਿੰਨਾ ਦੁੱਧ ਇਹਨੇ ਦੇ ਦੇਣਾ ਹਨਾ।
ਬਈ। ਕੱਲੀ ਨੇ ਇੱਕ ਪਾਸੇ ਸਾਈਡ ਤੇ ਲਾ ਦੇ, ਕੋਈ ਮੇਰਾ ਚੰਗਾ ਵੀਰ ਸੇਵਾ ਵਾਲਾ ਆਇਆ 40 ਦਾ ਮੌਜ ਨਹੀਂ ਚੋਲੂ ਬਸ ਕਹਿ ਦੂੰਗਾ ਬਈ।
ਓਕੇ ਓਕੇ, ਤੁਹਾਨੂੰ ਇਹਦੀ ਵੀ ਡਿਮਾਂਡ ਫੋਨ ਤੇ।
ਫੋਨ ਤੇ ਹੀ ਕਰਾਂਗੇ ਬਈ ਇਹਦੀ।
ਓਕੇ, ਲੇਵਾ ਖਿੱਚ ਕੇ ਦਿਖਾਈ ਮਾੜਾ ਜਿਹਾ।
ਬਾਕੀ ਹਵਾਨੇ ਦੀ ਬਈ ਢਿੱਲ ਢੁੱਲ ਮਾੜਾ ਜਿਹਾ ਪਿੱਛੇ ਦਿਖਾ ਦੇ ਲੈ, ਸੈਟਿੰਗ ਦੇਖ ਲੈ ਲੇਵੇ ਦੀ, ਜਿਹਦੇ ਤਿਆਰ ਹੋ ਗਈ ਨਾ ਕਰਮ ਵਾਲੀ ਲੈ, ਮੈਂ ਕਹਿੰਦਾ ਲੇਖੇ ਮੋੜ ਦੂ ਬਈ।
ਆਹ ਦੇਖੋ, ਗਾਂਹ ਨੂੰ ਕਰਾ ਲਾ ਤੂੰ। ਆਹ ਦੇਖੋ ਜੀ, ਛੋਟੇ ਹਾਥੀ ਤਾਂ ਜਾਂਦੀ ਨਹੀਂ, ਬਲੈਰੋ 'ਚ ਹੀ ਜਾਊ ਹਨਾ।
ਨਹੀਂ ਜਾਣੀ ਬਈ, ਬਲੈਰੋ ਜੀ ਜਾਊਗੀ ਬਈ,
ਓਕੇ ਓਕੇ ਵੀਰੇ, ਤੇ ਡਿਮਾਂਡ ਇਹਦੀ ਫੋਨ ਤੇ ਹਨਾ।
ਇਹਦੀ ਵੀ ਫੋਨ ਤੇ ਹੋਊਗੀ ਬਈ।
ਤੇ ਇੱਕ ਜਿਹੜੀ ਹੁਣ ਆਪਾਂ ਗੱਲ ਕਰ ਲਈਏ ਇਹਦੀ, ਇਹ ਬੱਚਾ ਸੱਟ ਗਈ ਵੀਰੇ।
ਇਹ ਵੀਰੇ 1 ਮਹੀਨਾ ਪਹਿਲਾਂ ਬੱਚਾ ਸੱਟ ਗਈ, ਦੁੱਧ ਹੋਊਗਾ 7-8 ਕਿਲੋ ਤੇ ਭਾਅ ਲੋਟ ਹੀ ਆ ਬਸ, ਇਹਦਾ ਲੈਣ ਦੇ ਨਹੀਂ 26,000 ਰੁਪਏ।
ਓਕੇ, ਤੇ ਖੋਲ ਲਓ, ਤੋਰ ਕੇ ਦਿਖਾ ਦਈਏ।
ਤੋਰ ਕੇ ਦਿਖਾ ਦੇ
ਤੇ 20-22 ਹਜ਼ਾਰ ਦੀ ਤਾਂ ਅਗਲਾ ਸਾਲ ਦੀ ਬੱਚੀ ਕੋਈ ਦਿੰਦਾ ਹਨਾ।
ਬੱਸੀ ਦਿੰਦਾ ਬਈ, ਸਹੀ ਗੱਲ
ਓਕੇ ਓਕੇ ਓਕੇ, ਤੇ ਕੁਆਲਿਟੀ ਪੂਰੀ ਫੁੱਲ ਆ ਹਨਾ, ਜਿੰਨੀ ਕਹਿ ਦਈਏ।
ਕੁਆਲਿਟੀ ਫੁੱਲ ਆ ਬਈ, ਪੂਰੀ ਸੀਲ ਆ ਬਈ, ਚਵਾਈ ਚ ਵੀ ਇੱਕ ਨੰਬਰ ਲੱਗੀ ਆ।
ਤੇ ਸੀਲ ਸੂਲ ਪੂਰੀ ਆ ਤੁਹਾਨੂੰ? ਠੀਕ ਆ।
ਬਾਕੀ ਆਪਣਾ ਜਿਹੜਾ ਵੀਡੀਓ ਬਣਾਉਂਦਾ ਸਮਾਂ ਤਕਰੀਬਨ ਉਹ ਵੀ 12 ਕੁ ਵਜੇ ਦਾ ਹੀ ਆ ਹਨਾ।
ਹਾਂ ਉਹ ਹੈਗਾ ਇਹੀ ਸਮਾਂ, ਨਹੀਂ ਸਹੀ ਗੱਲ ਆ ਜਮਾਂ। ਤੇ ਕਰਿਓ check.
ਬਾਕੀ ਹਾਈਟ ਫੁੱਟ ਫੁੱਲ ਆ ਬਈ,
ਓਕੇ ਓਕੇ ਓਕੇ, ਕੁਆਲਿਟੀ ਵੀ ਫੁੱਲ ਆ ਹਨਾ, ਸਾਈਜ਼ ਫੁੱਲ ਆ ਪੂਰਾ।
ਬਹੁਤ ਵਧੀਆ ਬਈ।
ਆ ਦੇਖੋ ਜੀ,
ਆਮ ਬਾਈ ਐ ਆ ਬੂਟੇ ਜੇ ਆਪਾਂ ਬੱਸੀ ਲੈਂਦੇ 20-22 ਹਜ਼ਾਰ ਦੀ ਬੱਸੀ ਦਿੰਦਾ ਅਗਲਾ ਫੱਟੜ, ਇਹ ਨਾਲੇ ਅਗਲਾ ਬੱਸੀ ਵਾਲਾ ਸ਼ੌਂਕ ਪੂਰਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਇਹ ਤੋਂ ਗੱਲ ਵਧੀਆ ਕਰੀਏ ਵੀ ਊਂ ਨਹੀਂ ਤੋਕੜ ਗਿਆ ਤੂੰ ਕਿਹਾ ਬੱਚਾ ਸੱਟ ਗਈ ਬਈ, ਜਿਹੜੀ ਗੱਲ ਸਹੀ ਕਰਨੀ ਆ ਉਹ ਸਹੀ ਰਹਿੰਦੀ ਆ ਹਨਾ।
ਬੱਚਾ ਸਿੱਟ ਗਈ, ਜਿਹੜੀ ਸਹੀ ਗੱਲ, ਜਿਹੜੀ ਗੱਲ ਜਾਇਜ਼ ਆ ਵੀ ਜਾਇਜ਼ ਹੀ ਕਵਾਂਗੇ ਆਪਾਂ ਵਪਾਰ ਦੇ ਵਿੱਚ।
ਹਾਂ ਫਿਰ ਵਫਾ ਵੀ ਹੁੰਦਾ ਵਪਾਰ ਦੇ ਵਿੱਚ ਹਨਾ।
ਬਾਕੀ ਵੀ ਬਹਿਣ ਦੇ ਲੈ, ਕਿਸੇ ਪਾਸੇ ਵੀ ਖੁੰਝੀ ਨਹੀਂ ਗੀ।
ਓਕੇ, ਆਹ ਦੇਖੋ ਜੀ, ਤੋਰ ਵੀਰੇ,
ਬਾਕੀ ਦਵਾਈ ਦਵਾਈ ਸਾਰਾ ਕੁਝ ਓਕੇ ਭਰਿਆ ਪਿਆ ਇਹਦੇ ਬਈ, ਸਭ ਕੁਝ ਸਾਫ ਆ ਬਈ।
ਤੇ ਜੇਰ ਜੂਰ ਸਭ ਨਿਕਲ ਗਈ। ਓਕੇ,
ਹੁਣ ਤਾਂ ਜੇ ਇਹਨੇ ਪਹਿਲੀ ਵਾਰੀ ਹੀਟ ਕੱਢੀ, ਪਹਿਲੇ ਟੀਕੇ 'ਚ ਹੀ ਰਹਿ ਜਾਣਾ ਬਈ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਤੇ 26,000 ਚ ਮਾਨਤਾਨ ਹੋ ਜੂ ਹਨਾ?
ਬਈ 1000 ਛੱਡ ਦਾਂਗੇ, 25 ਦੀ ਦੇ ਦਾਂਗੇ ਯਾਰ।
ਚੱਲ 24 ਦੇ ਦੀ ਯਾਰ, ਮੇਰੇ ਕਹੇ ਤੋਂ ਫੇਰ ਕੀ ਹੁੰਦਾ।
ਚੱਲ 24 ਦੇ ਦਾਂਗੇ ਬੂਟੇ, ਜੇ ਤੇਰੇ ਚੈਨਲ ਰਾਹੀਂ ਆਉਂਦਾ ਕੋਈ ਬੰਦਾ 24 ਦੇ ਦਾਂਗੇ, ਬਸ ਇਦੂੰ ਘੱਟ ਨਾ ਬਈ ਮੇਰਾ ਕੋਈ ਫੋਨ ਲਾਵੇ।
ਠੀਕ ਆ ਵੀਰੇ, 24। ਕੋਈ ਨਹੀਂ, ਮਾੜੀ ਮੋਟੀ ਛੋਟ ਛਾੜ ਕਰਦੀ, ਬਾਹਲਾ ਨਹੀਂ ਕਹਿੰਦੇ ਆਪਾਂ।
ਹਾਂ
ਓਕੇ ਵੀਰੇ, ਤੇ ਧਾਰਾਂ ਧੂਰਾਂ ਅਗਲਾ ਆਪਦੀਆਂ ਮਾਰ ਕੇ ਲੈ ਜੇ ਪਾਉਂਦੀ ਹਨਾ।
ਬਾਈ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, 7-8 ਕਿਲੋ ਦੁੱਧ, ਆਪਾਂ ਝੂਠ ਨਹੀਂ ਮਾਰਨਾ, ਜਿੰਨਾ ਹੈਗਾ ਓਨਾ ਦੱਸਾਂਗੇ।
ਓਕੇ ਵੀਰੇ, ਓਕੇ। ਤੇ
ਪਰ ਜੇ ਕੋਈ ਮੇਰਾ ਵੀਰ ਸੇਵਾ ਵਾਲਾ ਹੋਵੇ ਦੁੱਧ ਵੱਧ ਵੀ ਕੱਢ ਲਊ।
ਹੁਣ ਆਪਾਂ 5 ਨੰਬਰ ਵਾਲੀ ਦੀ ਗੱਲ ਕਰ ਲਈਏ।
ਜਰਸੀ ਹੈਗੀ ਬਈ, ਬਲੈਕ ਜਰਸੀ ਪੈ ਜਾਂਦੀ ਹੈ।
ਬਲੈਕ ਜਰਸੀ, ਥੋੜਾ ਹਲਕਾ ਜਿਹਾ ਕਰਾਸ ਹਨਾ।
ਆਹ ਹੈਗਾ ਬਈ ਹਲਕਾ ਜਿਹਾ ਕ੍ਰੋਸ ਬਣ, ਬਾਕੀ ਸੀਲ ਠੰਡੀ ਦਾ ਅੰਤ ਕੋਈ ਨਹੀਂ ਬੂਟੇ, ਇੰਨੀ ਕੁ ਸੀਲ ਆ।
ਓਕੇ ਓਕੇ। ਦੂਜਾ ਸੂਆ ਕਿ ਪਲੂਣ ਆ ਗਈ?
ਦੂਜਾ ਸੂਆ ਸੂਈ ਹੈ ਬਈ, ਲੈ ਲੇਵਾ ਦੇਖ ਲੈ, ਲੈ ਬਹੁਤ ਸੋਹਣਾ ਆਰਡਰ ਤਿਆਰ ਕਰਦੇ ਆ, ਬਾਕੀ ਢਿੱਲ ਢੁੱਲ ਬਹੁਤ ਵੀ ਹਵਾਨੇ ਦੀ।
ਆ ਦੇਖੋ ਜੀ, ਬਹੁਤ ਸੋਹਣਾ ਲੇਵਾ ਤਿਆਰ ਕਰਨ ਲੱਗ ਗਏ। ਤੇ ਡਿਮਾਂਡ ਇਹਦੀ ਕੀ ਆ ਤੁਹਾਨੂੰ?
ਡਿਮਾਂਡ ਯਾਰ ਬਈ ਬੂਟੇ 50 ਦੀ ਦੇ ਦਾਂਗੇ ਬਸ, ਛੋਟ ਕਰ ਦੇ 50 ਚ, ਮੁੱਲ 55 ਕਿਹਾ 55 ਕਰ ਤੋਰ ਦੀ ਬੜੀ 50 ਚ ਬਸ ਛੋਟ ਕਰ ਦਾਂਗੇ, ਖੁਸ਼ ਹੋ ਗਿਆ।
ਮਾਨਤਾਨ ਹੋਊਗਾ? ਖੋਲ ਲਿਆ ਵੀਰੇ, ਖੋਲ ਲਿਆ, ਬਾਹਰ ਨੂੰ ਕੱਢ ਲਿਆ। ਓਕੇ ਓਕੇ ਓਕੇ, ਠੀਕ ਆ। ਤੇ ਬਾਕੀ ਤਾਂ ਸਮਝ ਵਾਲੀ ਵੀ ਆ ਨਾ, ਕੋਈ ਟੁੱਟੀ ਮਰੀ ਜੀ ਨਹੀਂ ਹੈਗੀ।
ਨਾ ਨਾ ਬਈ ਲੇਵਾ ਦੇਖ ਬੂਟੇ, ਵੈਕਸ ਲੇਵਾ ਜਮਾ
ਹਾਂ, ਲੇਵਾ ਦੇ ਕਰੋ ਜੀ ਚੈੱਕ। ਲੇਵਾ ਨਾ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਹਜੇ ਤਾਂ ਇਹਨੇ ਕੁਝ ਵੀ ਨਹੀਂ ਕਰਿਆ ਤੇ ਤਿਆਰ ਹਜੇ ਹੋ ਜਾਣਾ ਨੇ ਹਨਾ।
ਹੋਣਾ ਬਈ ਇਹ ਤਾਂ ਬੂਟੇ, ਫੇਸ ਬਹੁਤ ਸੋਹਣਾ ਬਈ।
ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ ਹੈਗਾ। ਤੇ ਬਾਕੀ ਦੀ ਗੱਲ ਵੀਰੇ ਚੰਗੀ ਹੈਗੀ ਮੇਰੇ ਹਿਸਾਬ ਨਾਲ ਤਾਂ, ਠੀਕ ਆ ਨਾ ਗੱਲ?
ਹਾਂ ਹਾਂ ਬਈ ਪੂਰੀ ਵਧੀਆ, ਥਣ ਥੁਣ ਪੂਰਾ ਚੰਗਾ
ਤੇ ਬਾਹਲੀ ਗੱਲ ਨਹੀਂ ਆਪਾਂ ਕਰਦੇ, ਸਾਰੀ ਬਲੈਕ ਪਈ ਆ ਹਨਾ।
ਜਮਾ ਬਈ, ਕੋਈ ਜੇ ਕਿਸੇ ਪਾਸੇ ਲੱਸੀ ਲਾਵੀ ਨਹੀਂ।
ਠੀਕ ਆ ਵੀਰੇ।
ਬਾਕੀ ਦੁੱਧ ਦੁੱਧ ਸੰਘਣਾ ਹੁੰਦਾ ਬਈ ਇਹਨਾਂ ਦਾ
ਤੇ ਬਾਕੀ ਦਾ ਕੋਈ ਸੀਲ ਸਾਊ ਤਾਂ ਪੂਰੀ ਆ ਨਾ, ਆਪਾਂ ਹੱਥ ਫੇਰ ਕੇ ਦਿਖਾ।
ਪੂਰੀ ਬਈ, ਜਿੱਥੇ ਮਰਜ਼ੀ ਰੋਕ ਕੇ ਹੱਥ ਫੇਰ ਲੱਗ ਜਾ, ਡੱਕਾ ਲੱਤ ਛੱਡਦੀ ਆਪਣੀ ਗਾਰੰਟੀ ਹੋਊ, ਚਾਹੇ ਕੋਈ ਆਨਲਾਈਨ ਮੰਗਾ ਲੇ ਬਈ।
ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ। ਆਹ ਕਰੋ ਜੀ ਚੈੱਕ, ਲੈ ਚੱਲ ਵੀਰੇ। ਤੇ 50,000 ਦੇ ਵਿੱਚੋਂ ਮਾਨਤਾਨ ਹੋ ਜਾਣਾ ਹਨਾ।
ਹਾਂ ਬਈ 50।
ਠੀਕ ਆ ਵੀਰੇ। ਆਹ ਦੇਖੋ, ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ ਆ ਗਈ। ਆਹ ਦੇਖੋ, ਨੇੜ ਤੋਂ ਕਰਾ ਕੇ ਥਣ ਲੇਵਾ ਚੈੱਕ। ਤੇ ਬਾਕੀ ਦੀ ਗੱਲ ਚੰਗੀ ਆ ਵੀਰੇ। ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ, ਪੂਰੀਆਂ ਚੰਗੀਆਂ ਤੇ ਕੁਆਲਿਟੀ ਫੁੱਲ। ਤੇ ਜਿਹਨੂੰ ਆਪਾਂ ਗੱਲ ਕਹਿ ਦਈਏ, ਇੱਕ ਤੋਕੜ ਗੱਭਣ ਵੀ ਆ, ਜਰਸੀ ਵੀ ਆ, ਚਿੱਪ ਵੀ ਆ, ਸਾਰੀਆਂ ਚੰਗੀ ਕੁਆਲਿਟੀ ਵਾਲੀ ਜਰਸੀ ਵੀ ਆ, ਨਾਰਮਲ ਜਰਸੀ ਵੀ ਆ, ਠੀਕ ਆ ਜੀ। ਤੇ ਕੱਲੀ ਤੋਕੜ ਵੀ ਆ, ਤੋਕੜ ਗੱਭਣ ਵੀ ਆ, ਤੇ ਦੋ ਚੰਗੇ ਰਿਕਾਰਡ ਵਾਲੀਆਂ ਵੈੜਾਂ ਵੀ ਆ। ਤੇ ਪਿੰਡ ਬਾਈ ਦਾ ਹਿੰਮਤਪੁਰਾ, ਨੰਬਰ ਹੈਗਾ 8699099728, ਤੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।